ਹੰਝੂਆਂ ਦੇ ਵਿੱਚ ਗਮ ਨੂੰ ਪਾ ਕੇ ਪੀਣਾ ਸਿੱਖ ਲਿਆ ਏ, ਪੀਣਾ ਸਿੱਖ ਲਿਆ। ਜਾ ਬੇਕਦਰੇ ਤੇਰੇ ਬਾਝੋਂ ਜੀਣਾ ਸਿੱਖ ਲਿਆ। ਹੰਝੂਆਂ ਦੇ ਵਿੱਚ ਗਮ ਨੂੰ ਪਾ ਕੇ ਪੀਣਾ ਸਿੱਖ ਲਿਆ ਏ, ਪੀਣਾ ਸਿੱਖ ਲਿਆ। ਸਾਬਰ ਕੋਟੀ, ਇਕ ਸੀ ਸਾਬਰ ਕੋਟੀ, ਮਿੱਠੀ ਤੇ ਸੁਰੀਲੀ ਆਵਾਜ਼ ਦਾ ਮਾਲਿਕ ਸਾਬਰ ਕੋਟੀ, ਜਿਨ੍ਹਾਂ ਦੇ ਗਾਏ ਹੋਏ ਗੀਤਾਂ ਨੂੰ ਅੱਜ ਵੀ ਆਪਾਂ ਸੁਣਦੇ ਹਾਂ। ਓਨਾ ਪਿਆਰ ਤੇ ਉਨੀ ਹੀ ਮੁਹੱਬਤ ਉਹਨਾਂ ਦੇ ਗੀਤਾਂ ਦੇ ਵਿੱਚ ਉਸੇ ਤਰ੍ਹਾਂ ਹੀ ਨਜ਼ਰ ਆਉਂਦੀ ਹੈ, ਮਹਿਸੂਸ ਹੁੰਦੀ ਹੈ। ਪਿੰਡ ਦੀਆਂ ਗਲੀਆਂ ਵਿੱਚ ਗਾਉਣ ਵਾਲਾ ਇਹ ਨੌਜਵਾਨ ਕਿਸ ਤਰ੍ਹਾਂ ਦੁਨੀਆ ਦੇ ਕੋਨੇ-ਕੋਨੇ ਤੇ ਇਹ ਆਵਾਜ਼ ਜੋ ਪਿੰਡ ਦੀਆਂ ਗਲੀਆਂ 'ਚੋਂ ਜਨਮ ਲਈ, ਛੋਟੀਆਂ-ਛੋਟੀਆਂ ਸੰਗੀਤ ਦੀਆਂ ਬਾਰੀਕੀਆਂ ਪਰਿਵਾਰ ਤੋਂ ਸਿੱਖਣ ਦਾ ਸੁਭਾਗ ਪ੍ਰਾਪਤ ਹੋਇਆ, ਉਹ ਹੈ ਸਾਬਰ ਕੋਟੀ। ਸਾਬਰ ਕੋਟੀ ਬਚਪਨ ਤੋਂ ਹੀ ਸੰਗੀਤਿਕ ਪਰਿਵਾਰ ਦੇ ਨਾਲ ਸੰਬੰਧਿਤ ਸੀ। ਜ਼ਿਲ੍ਹੇ ਜਲੰਧਰ 'ਚ ਇੱਕ ਪਿੰਡ ਪੈਂਦਾ ਕੋਟ ਕਰਾੜ ਖਾਂ, ਔਰ ਸਾਬਰ ਕੋਟੀ ਇਸੇ ਪਿੰਡ ਦੀਆਂ ਗਲੀਆਂ ਦੇ ਵਿੱਚ ਗਾਉਂਦਾ, ਇਸੇ ਹੀ ਪਿੰਡ ਵਿੱਚ ਉਸ ਦਾ ਜਨਮ ਹੋਇਆ। ਅੱਜ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਲੋਕ ਸਾਬਰ ਕੋਟੀ ਦੇ ਗਾਏ ਗੀਤਾਂ ਨੂੰ, ਉਸ ਪਿੰਡ ਨੂੰ ਸਲਾਮ ਕਰਦੇ ਨੇ ਜਿਸ ਪਿੰਡ ਦੇ ਵਿੱਚ ਇਸ ਖੂਬਸੂਰਤ ਆਵਾਜ਼ ਦਾ ਜਨਮ ਹੋਇਆ। ਉਸ ਮਾਂ-ਬਾਪ ਨੂੰ ਮੁਬਾਰਕਬਾਦ ਦਿੰਦੇ ਨੇ ਜਿਸ ਮਾਂ ਦੀ ਕੁੱਖ ਦੇ ਵਿੱਚੋਂ ਇੱਕ ਬਹੁਤ ਹੀ ਖੂਬਸੂਰਤ ਆਵਾਜ਼ ਦਾ ਮਾਲਿਕ ਸਾਬਰ ਕੋਟੀ ਦਾ ਜਨਮ ਹੋਇਆ। ਜਿੱਥੋਂ ਤੱਕ ਜਾਣਕਾਰੀ ਮਿਲੀ ਹੈ ਕਿ ਸਾਬਰ ਕੋਟੀ ਕਾਫੀ ਸਾਲ ਤੱਕ ਸਿੱਖਦਾ ਰਿਹਾ, ਜਿੱਥੋਂ ਵੀ ਉਹਨਾਂ ਨੂੰ ਚੰਗੀ ਸਿੱਖਿਆ ਸੰਗੀਤ ਦੇ ਨਾਲ ਸੰਬੰਧਿਤ ਮਿਲਦੀ ਸੀ ਔਰ ਸਾਬਰ ਕੋਟੀ ਉਸ ਸਿੱਖਿਆ ਨੂੰ ਲੈਣ ਦੇ ਵਿੱਚ ਕਦੇ ਵੀ ਪੈਰ ਪਿੱਛੇ ਨਹੀਂ ਸੀ ਕਰਦਾ। ਦਿਨੋਂ ਦਿਨ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਆਵਾਜ਼ ਘਰ ਕਰਨ ਲੱਗ ਪਈ। ਪੰਜਾਬੀ ਗਾਇਕੀ ਦੀ ਜੇ ਗੱਲ ਕਰੀਏ ਤੇ ਬਹੁਤ ਸਾਰੇ ਗੀਤ ਸਾਬਰ ਕੋਟੀ ਦੀ ਆਵਾਜ਼ ਦੇ ਵਿੱਚੋਂ ਸਰੋਤਿਆਂ ਦੀ ਝੋਲੀ ਪਾਏ ਨੇ, ਜਿਨ੍ਹਾਂ ਦੇ ਵਿੱਚੋਂ ਹੰਝੂ ਇੱਕ ਅਜਿਹਾ ਗੀਤ ਹੈ ਔਰ ਜਦੋਂ ਕਿਸੇ ਨੌਜਵਾਨ ਦਾ ਦਿਲ ਟੁੱਟਦਾ ਹੈ ਤਾਂ ਉਸ ਵੇਲੇ ਜ਼ਿਆਦਾ ਕਰਕੇ ਇਸ ਤਰ੍ਹਾਂ ਦੇ ਗੀਤਾਂ ਨੂੰ ਸੁਣ ਕੇ ਉਹ ਆਪਣੇ ਆਪ ਨੂੰ ਹਲਕਾ ਮਹਿਸੂਸ ਕਰਦਾ ਹੈ। ਸਾਬਰ ਕੋਟੀ ਦੀ ਨਿੱਜੀ ਜ਼ਿੰਦਗੀ ਬਹੁਤ ਸਟਰਗਲ ਪਰਿਵਾਰ ਦੇ ਵਿੱਚੋਂ ਉੱਠਿਆ ਹੈ। ਉਸ ਦਾ ਵਿਆਹ ਵੀ ਬੜੀਆਂ ਰੀਤੀ ਰਿਵਾਜ਼ਾਂ ਨਾਲ ਹੋਇਆ। ਚਾਰ ਬੱਚੇ ਨੇ ਔਰ 25 ਜਨਵਰੀ 2018 ਨੂੰ ਲੰਬੀ ਬਿਮਾਰੀ ਤੋਂ ਬਾਅਦ ਸਾਬਰ ਕੋਟੀ ਸਰੀਰਕ ਤੌਰ ਤੇ ਇਸ ਦੁਨੀਆ ਤੋਂ ਤਾਂ ਚਲਾ ਗਿਆ, ਪਰ ਅੱਜ ਵੀ ਆਹੇ ਬਗਾਹੇ ਉਹਨਾਂ ਦੇ ਗੀਤਾਂ ਨੂੰ ਸੁਣਦੇ ਹਾਂ ਤਾਂ ਚੰਗਾ ਲੱਗਦਾ ਹੈ। ਸਾਬਰ ਕੋਟੀ ਬਹੁਤ ਖੂਬਸੂਰਤ, ਅੱਛੀ ਆਵਾਜ਼, ਸ਼ੁਰੂ 'ਚ ਬੈਂਡ ਵਜਾਉਣ ਦਾ ਬਹੁਤ ਕੰਮ ਕਰਦੇ ਸੀ, ਕਿਉਂਕਿ ਪਰਿਵਾਰਕ ਮੈਂਬਰ ਇਸੇ ਹੀ ਕੰਮ ਦੇ ਨਾਲ ਉਹਨਾਂ ਦੀ ਪਹਿਚਾਣ ਸੀ। ਔਰ ਹੌਲੀ ਹੌਲੀ ਉਹਨਾਂ ਦੇ ਪਿਤਾ ਜੀ ਨੇ ਹੱਲਾਸ਼ੇਰੀ ਦਿੱਤੀ ਔਰ ਸਾਬਰ ਕੋਟੀ ਆਕਾਸ਼ ਵਿੱਚ ਜਿਵੇਂ ਸਿਤਾਰੇ ਚਮਕ ਰਹੇ ਨੇ, ਉਸ ਲਾਈਨ ਦੇ ਵਿੱਚ ਆ ਗਿਆ। ਇੱਕ ਗੀਤ, ਦੋ ਗੀਤ, ਸੋਨੇ ਦਿਆ ਵੇ ਕੰਗਣਾ, ਸ਼ੌਕ ਅਮੀਰਾਂ ਦਾ। ਸਭ ਤੋਂ ਪਹਿਲੀ ਐਲਬਮ ਜਿਹੜੀ ਸੀ ਸੋਨੇ ਦਿਆ ਵੇ ਕੰਗਣਾ, ਜਿਹੜੀ ਕਿ 1998 ਵਿੱਚ ਆਈ ਸੀ। ਉਸ ਤੋਂ ਬਾਅਦ ਸ਼ੌਕ ਅਮੀਰਾਂ ਦਾ ਏਕਲ ਰਿਕਾਰਡ ਲੇਬਲ ਤੇ। 2005 ਦੇ ਵਿੱਚ ਹੰਝੂ ਆਈ ਸੋਨੀ ਮਿਊਜ਼ਿਕ ਐਂਟਰਟੇਨਮੈਂਟ ਤੋਂ, ਔਰ ਸੋਨੀ ਵਾਲਿਆਂ ਨੇ ਫਿਰ ਦੁਬਾਰਾ 2006 ਦੇ ਵਿੱਚ ਤਨਹਾਈਆਂ ਔਰ 2008 ਦੇ ਵਿੱਚ ਫਰਮਾਇਸ਼ ਮਿਊਜ਼ਿਕ ਵੇਵਜ਼ ਦੇ ਵਿੱਚ ਇਹਨਾਂ ਦੀ ਆਈ। ਇੱਕ ਇੱਕ ਗੀਤ ਜਿਹੜਾ ਹੈ, ਇੱਕ ਇੱਕ ਸ਼ਬਦ ਜਿਹੜਾ ਹੈ, ਉਹ ਬਹੁਤ ਕਾਂਟ ਛਾਂਟ ਕਰਕੇ ਜੋ ਮਨ ਨੂੰ ਚੰਗੇ, ਜੋ ਪਰਿਵਾਰ ਨੂੰ ਚੰਗਾ ਲੱਗੇ, ਸਾਬਰ ਕੋਟੀ ਉਸੇ ਤਰ੍ਹਾਂ ਦੇ ਗੀਤਾਂ ਨੂੰ ਸਿਲੈਕਟ ਕਰਦਾ ਸੀ। ਫਿਰ 2008 ਦੇ ਵਿੱਚ ਫਰਮਾਇਸ਼, 2012 ਦੇ ਵਿੱਚ ਚੋਟ, ਫਿਰ ਫਰਮਾਇਸ਼, ਤੇਰਾ ਚਿਹਰਾ, ਗਮ ਨਹੀਂ ਮੁੱਕਦੇ, ਦੁੱਖ ਦੇਣ ਦੀ, ਇਹ ਸਾਰੀਆਂ ਅਲੱਗ-ਅਲੱਗ ਕੰਪਨੀਆਂ ਦੇ ਦੁਆਰਾ ਸਾਬਰ ਕੋਟੀ ਦੇ ਗੀਤਾਂ ਨੂੰ ਲਾਂਚ ਕੀਤਾ ਗਿਆ। ਸਾਬਰ ਕੋਟੀ ਜਿੱਥੇ ਪੰਜਾਬੀ ਗਾਇਕੀ ਦੇ ਵਿੱਚ ਇੱਕ ਨਾਮ, ਉੱਥੇ ਹੀ ਕਿਤੇ ਨਾ ਕਿਤੇ ਫਿਲਮਾਂ ਦੇ ਵਿੱਚ ਵੀ ਬਤੌਰ ਪਲੇਬੈਕ ਸਿੰਗਰ ਇਹਨਾਂ ਨੂੰ ਦੇਖਣ ਦਾ ਮੌਕਾ ਮਿਲਿਆ, ਸੁਣਨੇ ਦਾ ਮੌਕਾ ਮਿਲਿਆ। ਫਿਲਮ 1996 ਵਿੱਚ ਇੱਕ ਆਈ ਸੀ ਇਸ਼ਕ ਨਚਾਇਆ ਗਲੀ ਗਲੀ, ਔਰ 1996 ਦੇ ਵਿੱਚ ਹੀ ਤਬਾਹੀ, ਔਰ ਪਲੇਬੈਕ ਸਿੰਗਰ ਦੇ ਤੌਰ ਤੇ 2002 ਦੇ ਵਿੱਚ ਤਾਰਾ ਅੰਬਰਾਂ ਤੇ, 2005 ਦੇ ਵਿੱਚ ਪਿੰਡ ਦੀ ਕੁੜੀ ਤੇ 2008 ਦੇ ਵਿੱਚ ਮਜਾਜਣ। ਇਹਨਾਂ ਫਿਲਮਾਂ ਦੇ ਵਿੱਚ ਬਤੌਰ ਪਲੇਬੈਕ ਸਿੰਗਰ ਸਾਬਰ ਕੋਟੀ ਜੀ ਨੇ ਗਾਇਆ, ਕਰੋੜਾਂ ਲੋਕਾਂ ਦਾ ਮਨੋਰੰਜਨ ਕੀਤਾ ਹੈ।
ਲੇਕਿਨ ਮੈਨੂੰ ਉਹਨਾਂ ਨੂੰ ਕਾਫੀ ਵਾਰ ਰੂਬਰੂ ਹੋ ਕੇ ਸੁਣਨੇ ਦਾ ਵੀ ਮੌਕਾ ਮਿਲਿਆ ਔਰ ਮੈਨੂੰ ਯਾਦ ਹੈ ਕਿ ਕਿਸੇ ਗੀਤ ਦੀ ਲੋਕੇਸ਼ਨ ਦੇਖਣ ਵਾਸਤੇ ਉਹ ਪਟਿਆਲੇ ਆਏ ਔਰ ਸ਼ੀਸ਼ ਮਹਿਲ ਦੇ ਵਿੱਚ ਉਹਨਾਂ ਦੇ ਨਾਲ ਰੂਬਰੂ ਹੋਏ। ਅਚਾਨਕ ਮੁਲਾਕਾਤ ਹੋਈ, ਬੜਾ ਅੱਛਾ ਲੱਗਾ। ਮੈਂ ਦੱਸਿਆ ਕਿ ਅਸੀਂ ਤੁਹਾਡੀ ਆਵਾਜ਼ ਦੇ ਬੜੇ ਦੀਵਾਨੇ ਆ, ਫੈਨ ਆ। ਸਾਬਰ ਕੋਟੀ ਜੀ ਬਹੁਤ ਖੁਸ਼ ਹੋਏ। ਬਹੁਤ ਹੀ ਖੂਬਸੂਰਤ ਮਿਲਣ ਸੁਭਾਅ ਦੇ ਮਾਲਿਕ। ਲੇਕਿਨ ਦੋਸਤੋ, ਕਹਿੰਦੇ ਆ ਕਿ ਜ਼ਿੰਦਗੀ ਔਰ ਮੌਤ ਉੱਪਰ ਵਾਲੇ ਦੇ ਹੱਥ ਵਿੱਚ ਹੁੰਦੀ ਹੈ। ਜਿੰਨੇ ਵੀ ਸਵਾਸ ਗਰਾਸ ਹਰ ਇੱਕ ਇਨਸਾਨ ਦੇ ਜੰਮਣ ਤੋਂ ਪਹਿਲਾਂ ਹੀ ਲਿਖ ਦਿੱਤੇ ਜਾਂਦੇ ਆ। ਜਿਸ ਤਰ੍ਹਾਂ ਕਿਸੇ ਡਿਪਾਰਟਮੈਂਟ ਦੇ ਵਿੱਚ ਜਦੋਂ ਨੌਕਰੀ ਲੱਗਦੀ ਹੈ ਨਾ, ਤਾਂ ਉਸ ਅਪੁਆਇੰਟਮੈਂਟ ਦੇ ਲੈਟਰ ਦੇ ਉੱਪਰ ਹੀ ਉਹਦੀ ਰਿਟਾਇਰਮੈਂਟ ਦੀ ਡੇਟ ਲਿਖੀ ਜਾਂਦੀ ਹੈ। ਉਸੇ ਤਰ੍ਹਾਂ ਹੀ ਸਾਡੇ ਜੰਮਣ ਤੋਂ ਪਹਿਲਾਂ ਹੀ ਸਾਡਾ ਆਖਰੀ ਸਵਾਸ ਗਰਾਸ, ਕਿੱਥੇ ਸਵਾਸ ਪੂਰੇ ਹੋਣੇ ਆ, ਇਹ ਸਾਰਾ ਕੁਝ ਲਿਖਿਆ ਜਾਂਦਾ ਹੈ। ਉਸੇ ਤਰ੍ਹਾਂ ਹੀ ਸਾਬਰ ਕੋਟੀ ਅੱਜ ਬੇਸ਼ੱਕ ਸਰੀਰਕ ਤੌਰ ਤੇ ਸਾਡੇ ਦਰਮਿਆਨ ਨਹੀਂ ਹੈ, ਲੇਕਿਨ ਉਹਨਾਂ ਦੇ ਗੀਤਾਂ ਨੂੰ ਅੱਜ ਵੀ ਅਸੀਂ ਯਾਦ ਕਰਦੇ ਹਾਂ। ਅੱਜ ਵੀ ਜਦੋਂ ਕੁਝ ਅੱਛਾ ਸੁਣਨੇ ਨੂੰ ਦਿਲ ਕਰਦਾ ਹੈ, ਸਾਬਰ ਕੋਟੀ ਜੀ, ਸਰਦੂਲ ਸਿਕੰਦਰ ਜੀ, ਹੰਸਰਾਜ ਹੰਸ ਜੀ ਜਾਂ ਫਿਰ ਪਾਕਿਸਤਾਨ ਦੇ ਕਲਾਕਾਰ ਜਨਾਬ ਨੁਸਰਤ ਫਤਿਹ ਅਲੀ ਖਾਨ, ਜਿਨ੍ਹਾਂ ਦੀ ਆਵਾਜ਼ ਦੇ ਵਿੱਚ ਇੱਕ ਦਰਦ ਹੈ, ਜਿਨ੍ਹਾਂ ਦੀ ਆਵਾਜ਼ ਦੇ ਵਿੱਚ ਇਸ ਤਰ੍ਹਾਂ ਦੀ, ਮਤਲਬ ਕਹਿ ਸਕਦੇ ਹਾਂ ਕਿ ਮੌਸੀਕੀ ਹੈ ਕਿ ਦਿਲ ਕਰਦਾ ਹੈ ਸੁਣੀ ਜਾਈਏ, ਸੁਣੀ ਜਾਈਏ। ਔਰ ਜਿੰਨਿਆਂ ਦੇ ਮੈਂ ਨਾਮ ਲਿੱਤੇ ਆ, ਸਾਰੇ ਸਾਬਰ ਕੋਟੀ ਜੀ, ਹੰਸਰਾਜ ਜੀ, ਸਰਦੂਲ ਜੀ ਤੇ ਹੋਰ ਲੱਖਾਂ ਗਾਇਕ ਹੋ ਸਕਦੇ ਨੇ ਜੋ ਜਨਾਬ ਨੁਸਰਤ ਫਤਿਹ ਅਲੀ ਖਾਨ ਜੀ ਦੀ ਆਵਾਜ਼ ਦੇ, ਉਹਨਾਂ ਦੀ ਗਾਇਕੀ ਦੇ ਦੀਵਾਨੇ ਨੇ। ਮੁਬਾਰਕਬਾਦ ਦੇ ਪਾਤਰ ਨੇ ਜਿਨ੍ਹਾਂ ਨੇ ਇਹਨਾਂ ਆਵਾਜ਼ਾਂ ਦੇ ਨਾਲ ਜ਼ਿੰਦਗੀ ਬਤੀਤ ਕੀਤੀ ਹੈ। ਸਾਬਰ ਕੋਟੀ ਜੀ ਦੇ ਵੀ ਅਖਾੜੇ ਲੱਗਦੇ ਨੇ ਪਿੰਡਾਂ ਵਿੱਚ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਦੂਰੋਂ ਦੂਰੋਂ ਵੇਖਣ ਆਇਆ ਕਰਦੇ ਸਨ। ਲੇਕਿਨ ਅੱਜ ਜਦੋਂ ਵੀ ਸਾਲ ਬਾਅਦ ਸਾਬਰ ਕੋਟੀ ਜੀ ਨੂੰ ਯਾਦ ਕੀਤਾ ਜਾਂਦਾ ਹੈ, ਪਿੰਡ ਦੇ ਵਿੱਚ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ। ਹਰ ਇੱਕ ਕਲਾਕਾਰ ਉਸ ਦਿਨ ਹਾਜ਼ਰੀ ਲਗਵਾਉਣ ਲਈ ਆਉਂਦਾ ਹੈ ਔਰ ਸਾਬਰ ਕੋਟੀ ਜੀ ਨੂੰ ਯਾਦ ਕਰਦਾ ਹੈ। ਸੋ ਸਾਬਰ ਕੋਟੀ ਜੀ ਜ਼ਿਲ੍ਹਾ ਜਲੰਧਰ ਦੇ ਕੋਟ ਕਰਾਰ ਖਾਂ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਔਰ ਜੇ ਆਪਾਂ ਗੱਲ ਕਰੀਏ ਤਾਂ ਸਾਬਰ ਕੋਟੀ ਜਿਹੜਾ ਸ਼ਬਦ ਉਹਨਾਂ ਨੇ ਆਪਣਾ ਤਖੱਲਸ ਰੱਖਿਆ ਹੈ, ਉਹ ਕੋਟ ਤੋਂ ਉਹਨਾਂ ਨੇ ਕੋਟੀ ਬਣਾ ਲਿਆ, ਜਿੱਥੋਂ ਤੱਕ ਮੈਨੂੰ ਲੱਗਦਾ ਹੈ। ਔਰ ਉਹਨਾਂ ਨੇ ਆਪਣਾ ਤਖੱਲਸ ਅਜਿਹਾ ਬਣਾਇਆ ਕਿ ਪੂਰੀ ਦੁਨੀਆ ਦੇ ਵਿੱਚ ਪਪੂਲਰ ਹੋ ਗਿਆ। ਸੋ 25 ਜਨਵਰੀ 2018 ਨੂੰ 35 ਸਾਲ ਦੀ, ਮਹਿਜ਼ 35 ਸਾਲ ਦੀ ਉਮਰ, ਕੁਝ ਵੀ ਉਮਰ ਨਹੀਂ ਹੁੰਦੀ, ਲੇਕਿਨ 35 ਸਾਲ ਦੀ ਉਮਰ ਵਿੱਚ ਉਹਨਾਂ ਨੇ ਸੰਘਰਸ਼ ਵੀ ਕੀਤਾ ਹੈ। ਪਹਿਲਾਂ ਆਪਣੇ ਪਿਤਾ ਜੀ ਉਹਨਾਂ ਦੇ ਨਾਲ ਮਦਦ ਵੀ ਸੰਗੀਤ ਦੇ ਵਿੱਚ ਜਿੰਨੇ ਕੁ ਜੋਗੇ ਉਹ ਕਰਦੇ ਕਰਦੇ ਸੀ। ਉਹਨਾਂ ਨੇ ਸੰਗੀਤ ਨੂੰ ਸਿੱਖਿਆ ਵੀ। ਮੈਂ ਕਿਤੇ ਪੜ੍ਹ ਰਿਹਾ ਸੀਗਾ ਕਿ ਸਾਬਰ ਕੋਟੀ ਜੀ ਕਰਤਾਰਪੁਰ ਵੀ ਸੰਗੀਤ ਦੀ ਸਿੱਖਿਆ ਲੈਣ ਵਾਸਤੇ ਕਿਸੇ ਉਸਤਾਦ ਜੀ ਦੀ ਸੰਗਤ ਕਰਨ ਲਈ ਜਾਇਆ ਕਰਦੇ ਸਨ। ਸੋ ਦੋਸਤੋ, 35 ਸਾਲ ਦੀ ਮਹਿਜ਼ ਉਮਰ ਦੇ ਵਿੱਚ ਸੰਗੀਤ ਨੂੰ ਸਿੱਖਣਾ, ਫਿਰ ਲੋਕਾਂ ਦੇ ਵਿੱਚ ਆਪਣੀ ਪਹਿਚਾਣ ਬਣਾਉਣੀ, ਗਾਉਣਾ, ਇਹ ਸਾਰੀ ਕੋਈ ਅਕਾਲ ਪੁਰਖ ਦੀ ਬਖਸ਼ਿਸ਼ ਨਹੀਂ ਹੈ ਤੇ ਹੋਰ ਕੀ ਹੋ ਸਕਦਾ ਹੈ? 1918 ਦੇ ਵਿੱਚ ਚਲੇ ਜਾਣਾ, 1996 ਦੇ ਵਿੱਚ ਪੈਦਾ ਹੋਣਾ, ਕਿਆ ਹੀ ਬਾਤਾਂ ਸਰ। ਸੋ ਸਾਬਰ ਕੋਟੀ ਜੀ, ਤੁਹਾਡੀਆਂ ਪ੍ਰਾਪਤੀਆਂ, ਤੁਹਾਡੇ ਗੀਤਾਂ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ। ਅੱਜ ਬੜੀ ਯਾਦ ਆ ਰਹੀ ਸੀ ਤੁਹਾਡੇ ਗੀਤਾਂ ਦੀ, ਦਿਲ ਕੀਤਾ ਕਿ POSU-NAMA ਚੈਨਲ ਤੇ ਇੱਕ ਤੁਹਾਨੂੰ ਯਾਦ ਕਰੀਏ, ਤੁਹਾਡੀ ਜ਼ਿੰਦਗੀ ਦੇ ਪਲ ਲੋਕਾਂ ਨਾਲ ਰੂਬਰੂ ਕਰੀਏ। ਇੰਨੀ ਕੁ ਜਾਣਕਾਰੀ ਸਰਚ ਕਰਦਿਆਂ ਦੌਰਾਨ ਮਿਲੀ ਹੈ, ਹਜੇ ਹੋਰ ਬਹੁਤ ਸਾਰੀ ਜਾਣਕਾਰੀ ਹੈ ਜਿਹੜੀ ਮੈਂ ਉਹ ਪ੍ਰਾਪਤ ਨਹੀਂ ਕਰ ਸਕਿਆ। ਉਹ ਮੈਂ ਵਾਅਦਾ ਕਰਦਾ ਅਗਲੇ ਐਪੀਸੋਡ ਵਿੱਚ ਜ਼ਰੂਰ ਕਰਾਂਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਔਰ ਦੋਸਤੋ, POSU-NAMA ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਔਰ ਆਖਰ ਦੇ ਵਿੱਚ ਆਪਾਂ ਉਹਨਾਂ ਦਾ ਉਹ ਗੀਤ ਜੋ ਮੈਨੂੰ ਬਹੁਤ ਪਸੰਦ ਹੈ, ਹੰਝੂਆਂ ਦੇ ਵਿੱਚ ਗਮ ਨੂੰ ਪਾ ਕੇ ਪੀਣਾ ਸਿੱਖ ਲਿਆ, ਜਾ ਬੇਕਦਰੇ ਤੇਰੇ ਬਾਝੋਂ ਜੀਣਾ ਸਿੱਖ ਲਿਆ। ਜੁੜੇ ਰਹੋ POSU-NAMA ਚੈਨਲ ਦੇ ਨਾਲ।